ਪ੍ਰੀਤ ਦੀ ਦਰਾਣੀ ਆਪਣੇ ਪੇਕੇ ਗਈ ਸੀ ਤੇ ਉਸ ਦੇ ਦਿਓਰ ਦੀ ਦੇਖਭਾਲ ਉਸ ਤੇ ਛੱਡ ਗਈ। ਪ੍ਰੀਤ ਜਦੋਂ ਆਪਣੇ ਦਿਓਰ ਨਾਲ ਰਾਤ ਵਿੱਚ ਇਕੱਲੀ ਸੀ ਤਾਂ ਘਰ ਵਿੱਚ। ਪ੍ਰੀਤ ਦੀ ਉਮਰ ਚਾਲੀ ਕੁ ਸਾਲ ਦੀ ਸੀ, ਪਰ ਉਸ ਦਾ ਫਿਗਰ ਬਹੁਤ ਸੋਹਣਾ ਸੀ। ਹਾਲੇ ਕੋਈ ਬੱਚਾ ਨਹੀਂ ਸੀ ਤੇ ਉਸ ਦਾ ਘਰ ਵਾਲਾ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ। ਤਨਖਾਹ ਚੰਗੀ ਨਾ ਹੋਣ ਕਰਕੇ ਉਹ ਪ੍ਰੀਤ ਨੂੰ ਨਾਲ ਨਹੀਂ ਲੈ ਕੇ ਜਾ ਸਕਿਆ, ਕਿਉਂਕਿ ਉਹ ਮੁੰਡਿਆਂ ਦੇ ਨਾਲ ਕਮਰੇ ਵਿੱਚ ਰਹਿੰਦਾ ਸੀ। ਪ੍ਰੀਤ ਦੇਖਣ ਨੂੰ ਬਹੁਤ ਸੋਹਣੀ ਸੀ, ਪਰ ਉਹ ਆਪਣੇ ਆਪ ਨੂੰ ਸਵਾਰਨ ਤੇ ਬਹੁਤ ਧਿਆਨ ਦਿੰਦੀ ਸੀ। ਉਹ ਆਪਣੇ ਦਿਓਰ ਰਵੀ ਅਤੇ ਉਸ ਦੀ ਘਰਵਾਲੀ ਅੰਜਲੀ ਦੇ ਨਾਲ ਬੀਕਾਨੇਰ ਵਿੱਚ ਰਹਿੰਦੀ ਸੀ। ਪ੍ਰੀਤ ਦਾ ਘਰ ਵਾਲਾ ਛੁੱਟੀਆਂ ਵਿੱਚ ਘੱਟ ਹੀ ਆਉਂਦਾ ਸੀ, ਕਿਉਂਕਿ ਉਸ ਨੂੰ ਛੁੱਟੀਆਂ ਮਿਲਦੀਆਂ ਹੀ ਘੱਟ ਸੀ, ਇਸ ਲਈ ਉਹ ਘਰੇ ਘੱਟ ਹੀ ਆਉਂਦਾ, ਪਰ ਫੋਨ ਤੇ ਦਿਲ ਭਰ ਕੇ ਗੱਲਾਂ ਕਰਦੇ।
ਕਿਉਂਕਿ
ਪ੍ਰੀਤ ਆਪਣੀ ਦਰਾਣੀ ਨਾਲ, ਉਸ ਦੇ ਘਰ ਵਾਲੇ ਨਾਲ ਗੱਲਾਂ ਕਰ ਲੈਂਦੀ, ਪਰ ਉਸ ਦੀ ਕਮੀ ਉਸ ਨੂੰ ਬਹੁਤ ਸਤਾਉਂਦੀ। ਉਹ ਜਵਾਨ ਸੀ, ਉਸ ਦਾ ਵੀ ਦਿਲ ਕਰਦਾ ਸੀ ਕਿ ਆਪਣੇ ਘਰ ਵਾਲੇ ਦੇ ਨਾਲ ਜਾਵੇ, ਕਿਉਂਕਿ ਰਾਤ ਨੂੰ ਦਿਓਰ ਦੇ ਕਮਰੇ ਵਿੱਚੋਂ ਬੜੀਆਂ ਆਵਾਜ਼ਾਂ ਆਉਂਦੀਆਂ ਸੀ।
ਇੱਕ ਵਾਰ ਦੀ ਗੱਲ ਸੀ, ਜਦੋਂ ਉਸ ਦੀ ਪਿੱਠ ਵਿੱਚ ਬਹੁਤ ਦਰਦ ਹੋ ਰਿਹਾ ਸੀ ਤਾਂ ਉਸ ਨੇ ਆਪਣੇ ਦਿਓਰ ਨੂੰ ਆਵਾਜ਼ ਮਾਰੀ ਤਾਂ ਉਸ ਨੇ ਕਿਹਾ, ਭਾਬੀ ਮੈਂ ਮਾਲਿਸ਼ ਕਰ ਦਿੰਨਾ, ਸ਼ਾਇਦ ਤੁਹਾਨੂੰ ਆਰਾਮ ਮਿਲ ਜਾਵੇ। ਤਾਂ ਪ੍ਰੀਤ ਕਹਿਣ ਲੱਗੀ, ਕਰ ਦੇ, ਤੇ ਉਸ ਨੇ ਮਾਲਿਸ਼ ਸ਼ੁਰੂ ਕਰ ਦਿੱਤੀ। ਪ੍ਰੀਤ ਨੂੰ ਆਰਾਮ ਮਿਲ ਰਿਹਾ ਸੀ, ਪਰ ਪਤਾ ਨਹੀਂ ਕਿਉਂ ਪ੍ਰੀਤ ਜਿਹੜੀ ਅੱਗ ਨੂੰ ਦੱਬੀ ਬੈਠੀ ਸੀ ਉਹ ਸੁਲਗਣ ਲੱਗੀ ਸੀ। ਪ੍ਰੀਤ ਨੇ ਸਮਝਿਆ ਦਿਓਰ ਦਾ ਵਿਆਹ ਹੋਇਆ। ਉਸ ਦਿਨ ਤਾਂ ਪ੍ਰੀਤ ਨੇ ਆਪਣੇ ਆਪ ਨੂੰ ਸਮਝਾ ਲਿਆ ਸੀ।
ਉਹ ਤੜਫ ਰਹੀ ਸੀ, ਪਰ ਇੱਕ ਦਿਨ ਅਚਾਨਕ ਉਸ ਦੇ ਦਿਓਰ ਦੀ ਘਰਵਾਲੀ ਅੰਜਲੀ ਨੂੰ ਪੇਕੇ ਜਾਣਾ ਪਿਆ, ਕਿਉਂਕਿ ਉਸ ਦੇ ਪਿਓ ਦੀ ਸਿਹਤ ਠੀਕ ਨਹੀਂ ਸੀ। ਅੰਜਲੀ ਆਪਣੇ ਪੇਕੇ ਜਾ ਰਹੀ ਸੀ। ਹੁਣ ਘਰ ਵਿੱਚ ਪ੍ਰੀਤ ਅਤੇ ਉਸ ਦਾ ਦਿਓਰ ਹੀ ਰਹਿ ਗਏ ਸੀ। ਅੰਜਲੀ ਨੇ ਪ੍ਰੀਤ ਨੂੰ ਕਿਹਾ, ਦੀਦੀ ਮੈਂ ਤੁਹਾਨੂੰ ਇਹਨਾਂ ਬਾਰੇ ਫੋਨ ਤੇ ਸਭ ਦੱਸ ਦੂੰਗੀ,
ਤੁਸੀਂ ਬਸ ਘਰ ਦਾ ਖਿਆਲ ਰੱਖਿਓ ਤੇ ਰੋਟੀ ਦੇ ਦਿਓ। ਇਹ ਕਹਿ ਕੇ ਉਹ ਚਲੀ ਗਈ। ਰਾਤ ਨੂੰ ਜਦੋਂ ਪ੍ਰੀਤ ਦਾ ਦਿਓਰ ਦਫ਼ਤਰੋਂ ਘਰ ਆਇਆ ਤਾਂ ਪ੍ਰੀਤ ਕੁਝ ਕੰਮ ਕਰ ਰਹੀ ਸੀ। ਉਸ ਦੇ ਦਿਓਰ ਨੇ ਦੇਖਿਆ ਹੀ ਨਹੀਂ ਤੇ ਸਿੱਧਾ ਆਪਣੇ ਕਮਰੇ ਵਿੱਚ ਬਣੇ ਬਾਥਰੂਮ ਵਿੱਚ ਨਹਾਉਣ ਲਈ ਚਲਾ ਗਿਆ। ਕੁਝ ਦੇਰ ਬਾਅਦ ਉਹ ਆਪਣੀ ਘਰਵਾਲੀ ਨੂੰ ਆਵਾਜ਼ਾਂ ਮਾਰ ਰਿਹਾ ਸੀ, ਕਿਉਂਕਿ ਉਹ ਬਾਥਰੂਮ ਵਿੱਚ ਤੌਲੀਆ ਲੈ ਕੇ ਜਾਣਾ ਭੁੱਲ ਗਿਆ ਸੀ। ਪ੍ਰੀਤ ਸਮਝ ਗਈ ਸੀ ਕਿ ਸ਼ਾਇਦ ਰਵੀ ਨੂੰ ਯਾਦ ਨਹੀਂ ਕਿ ਅੰਜਲੀ ਪੇਕੇ ਗਈ ਹੈ। ਉਹ ਜਲਦੀ ਨਾਲ ਤੌਲੀਆ ਲੈ ਕੇ ਉੱਥੇ ਪਹੁੰਚੀ ਤੇ ਜਿੱਦਾਂ ਹੀ ਦਰਵਾਜ਼ਾ ਖੜਕਾਇਆ, ਰਵੀ ਨੇ ਉਸ ਨੂੰ ਅੰਜਲੀ ਸਮਝ ਕੇ ਅੰਦਰ ਬਾਥਰੂਮ ਵਿੱਚ ਖਿੱਚ ਲਿੱਤਾ। ਪ੍ਰੀਤ ਨੇ ਉਸ ਤੋਂ ਹੱਥ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਪੂਰੀ ਤਰ੍ਹਾਂ ਭਿੱਜ ਗਈ ਸੀ।
ਨੂੰ ਬਹੁਤ ਸ਼ਰਮ ਆ ਰਹੀ ਸੀ। ਉਸ ਦੇ ਦਿਓਰ ਨੇ ਜਿੱਦਾਂ ਹੀ ਪ੍ਰੀਤ ਦੀ ਆਵਾਜ਼ ਸੁਣੀ, ਉਸ ਨੇ ਜਲਦੀ ਨਾਲ ਉਸ ਵੱਲ ਮੂੰਹ ਕੀਤਾ ਅਤੇ ਉਹ ਬਹੁਤ ਬੁਰੀ ਤਰ੍ਹਾਂ ਘਬਰਾ ਗਿਆ, ਕਿਉਂਕਿ ਉਸ ਨੂੰ ਨਹੀਂ ਪਤਾ ਸੀ ਕਿ ਉਹ ਪ੍ਰੀਤ ਸੀ। ਪ੍ਰੀਤ ਭੱਜ ਕੇ ਬਾਹਰ ਆ ਗਈ ਤੇ ਬਾਹਰ ਆਉਂਦੇ ਹੀ ਉਸ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ ਤੇ ਉਸ ਨੇ ਜਲਦੀ ਨਾਲ ਆਪਣੇ ਕੱਪੜੇ ਬਦਲੇ ਤੇ ਦਿਓਰ ਦੇ ਨਹਾ ਕੇ ਬਾਹਰ ਆਉਣ ਤੋਂ ਪਹਿਲਾਂ ਰੋਟੀ ਦਾ ਇੰਤਜ਼ਾਮ ਕਰਨ ਲੱਗੀ। ਰਵੀ ਅੰਜਲੀ ਦਾ ਨਾਂ ਲੈ ਕੇ
ਉੱਚੀ-ਉੱਚੀ ਬੋਲ ਰਿਹਾ ਸੀ। ਪ੍ਰੀਤ ਨੂੰ ਬਹੁਤ ਸ਼ਰਮ ਆ ਰਹੀ ਸੀ। ਉਸ ਦੀ ਆਵਾਜ਼ ਸੁਣ ਕੇ ਉਹ ਬਾਹਰ ਆਈ ਤੇ ਉਸ ਨੇ ਕਿਹਾ, ਰਵੀ, ਅੰਜਲੀ ਪੇਕੇ ਗਈ ਹੈ, ਤੂੰ ਬਹਿ, ਮੈਂ ਰੋਟੀ ਲੈ ਕੇ ਆਉਂਦੀ ਹਾਂ। ਰਵੀ ਨੇ ਕਿਹਾ, ਹਾਂ, ਮੈਨੂੰ ਤਾਂ ਯਾਦ ਹੀ ਨਹੀਂ ਰਿਹਾ ਕਿ ਅੱਜ ਉਹ ਪੇਕੇ ਜਾਣ ਵਾਲੀ ਸੀ। ਮੈਂ ਬਹੁਤ ਰੁੱਝਿਆ ਸੀ, ਇਸ ਲਈ ਉਸ ਦਾ ਫੋਨ ਨਹੀਂ ਚੁੱਕਿਆ ਸੀ। ਪ੍ਰੀਤ ਦਾ ਦਿਲ ਖੁਸ਼ ਸੀ। ਉਹ ਬੈਠ ਗਿਆ ਤੇ ਪ੍ਰੀਤ ਨੇ ਰੋਟੀ ਲਿਆ ਕੇ ਦਿੱਤੀ। ਉਸ ਦੀਆਂ ਅੱਖਾਂ ਉੱਪਰ ਨਹੀਂ ਹੋ ਰਹੀਆਂ ਸੀ। ਰਵੀ ਨੇ ਪੁੱਛਿਆ, ਭਾਬੀ ਤੁਸੀਂ ਰੋਟੀ ਖਾਧੀ? ਤਾਂ ਉਹ ਕਹਿਣ ਲੱਗੀ ਕਿ ਤੁਸੀਂ ਖਾ ਲਓ, ਮੈਂ ਬਾਅਦ ਵਿੱਚ ਖਾਂਦੀ ਹਾਂ। ਰਵੀ ਨੇ ਪ੍ਰੀਤ ਨੂੰ ਕਿਹਾ ਕਿ ਭਾਬੀ ਸੌਰੀ, ਮੈਂ ਤੁਹਾਨੂੰ ਅੰਜਲੀ ਸਮਝ ਲਿਆ ਸੀ, ਮੇਰੇ ਤੋਂ ਗਲਤੀ ਹੋ ਗਈ। ਪ੍ਰੀਤ ਨੇ ਕਿਹਾ, ਕੋਈ ਗੱਲ ਨਹੀਂ ਦੇਵਰ ਜੀ, ਮੈਂ ਸਮਝ ਗਈ ਸੀ ਇਹ ਸਭ ਗਲਤੀ ਨਾਲ ਹੋਇਆ। ਤਾਂ ਉਹ ਕਹਿਣ ਲੱਗੇ ਕਿ ਜੇ ਤੁਸੀਂ ਮੈਨੂੰ ਮਾਫ਼ ਕਰ ਦਿੱਤਾ ਤਾਂ ਮੇਰੇ ਨਾਲ ਬੈਠ ਕੇ ਰੋਟੀ ਖਾਓ। ਪ੍ਰੀਤ ਨੇ ਕਿਹਾ, ਠੀਕ ਹੈ, ਤੇ ਫਿਰ ਦੋਨਾਂ ਨੇ ਰੋਟੀ ਖਾਧੀ। ਉਸ ਤੋਂ ਬਾਅਦ ਬਹੁਤ ਗੱਲਾਂ ਕੀਤੀਆਂ। ਫਿਰ ਪ੍ਰੀਤ ਭਾਂਡੇ ਮਾਂਜਣ ਚਲੀ ਗਈ। ਉਸ ਦੇ ਦਿਓਰ ਨੇ ਕਿਹਾ ਕਿ ਭਾਬੀ ਸਵੇਰੇ ਕਰ ਲਈਂ, ਹੁਣ ਤੁਸੀਂ ਥੱਕ ਗਏ ਹੋ, ਜਾ ਕੇ ਆਰਾਮ ਕਰੋ। ਪ੍ਰੀਤ ਕਹਿਣ ਲੱਗੀ, ਨਹੀਂ ਦੇਵਰ ਜੀ, ਮੈਂ ਹੁਣੇ ਕਰ ਦਿੰਨੀ ਹਾਂ, ਜਦੋਂ ਤੱਕ ਮੈਂ ਸਾਰਾ ਕੰਮ ਨਾ ਕਰ ਲਵਾਂ ਮੈਨੂੰ ਚੈਨ ਨਹੀਂ ਆਉਂਦਾ। ਉਸ ਨੇ ਕਿਹਾ, ਭਾਬੀ ਮੈਂ ਤੁਹਾਡੀ ਮਦਦ ਕਰ ਦਿੰਨਾ। ਉਹ ਆਪਣੀ ਭਾਬੀ ਦੇ ਭਾਂਡੇ ਮਾਂਜਣ ਵਿੱਚ ਮਦਦ ਕਰ ਰਿਹਾ ਸੀ। ਪ੍ਰੀਤ ਨੇ ਉਸ ਨੂੰ ਬਹੁਤ ਵਾਰੀ ਰੋਕਿਆ ਸੀ, ਪਰ ਉਹ ਨਹੀਂ ਮੰਨ ਰਿਹਾ ਸੀ। ਫਿਰ ਸਾਰਾ ਖਤਮ ਕਰਨ ਤੋਂ ਬਾਅਦ ਉਹਨਾਂ ਨੇ ਕੁਝ ਦੇਰ ਗੱਲਾਂ ਕੀਤੀਆਂ ਤੇ ਪ੍ਰੀਤ ਕਹਿਣ ਲੱਗੀ ਕਿ ਚਲੋ ਹੁਣ ਸੌਂ ਜਾਓ, ਰਾਤ ਬਹੁਤ ਹੋ ਗਈ ਹੈ। ਪ੍ਰੀਤ ਦਾ ਤਾਂ ਦਿਲ ਨਹੀਂ ਕਰ ਰਿਹਾ ਸੀ ਜਾਣ ਦਾ, ਉਸ ਦਾ ਦਿਲ ਕਰ ਰਿਹਾ ਸੀ ਕਿ ਉਹ ਹੋਰ ਬੈਠੇ ਤੇ ਉਸ ਨਾਲ ਗੱਲਾਂ ਕਰੇ। ਉਹ ਬੜੇ ਹੀ ਬੇਮਨ ਨਾਲ ਉੱਠ ਕੇ ਕਮਰੇ ਵਿੱਚ ਜਾਣ ਲੱਗੀ ਤਾਂ ਉਸ ਦਾ ਦਿਓਰ ਰਵੀ ਉਸ ਨੂੰ ਗੁੱਡ ਨਾਈਟ ਕਹਿ ਕੇ ਆਪਣੇ ਕਮਰੇ ਵਿੱਚ ਚਲਿਆ ਗਿਆ। ਸਵੇਰੇ ਪ੍ਰੀਤ ਰਵੀ ਦੇ ਉੱਠਣ ਤੋਂ ਪਹਿਲਾਂ ਸਾਰਾ ਕੰਮ ਖਤਮ ਕਰਕੇ ਨਾਸ਼ਤਾ ਬਣਾਉਣ ਲੱਗੀ। ਜਦੋਂ ਰਵੀ ਬਾਹਰ ਆਇਆ ਤਾਂ ਕਹਿਣ ਲੱਗਿਆ, ਭਾਬੀ ਇੰਨੀ ਛੇਤੀ ਸਭ ਕੁਝ ਕਰਨ ਦੀ ਕੀ ਲੋੜ ਸੀ? ਤਾਂ ਪ੍ਰੀਤ ਕਹਿਣ ਲੱਗੀ ਕਿ ਤੂੰ ਦਫ਼ਤਰ ਜਾਣਾ ਹੈ, ਕਿਤੇ ਦੇਰ ਨਾ ਹੋ ਜਾਵੇ। ਪਰ ਉਸ ਨੇ ਕਿਹਾ ਕਿ ਅੱਜ ਦਫ਼ਤਰ ਨਹੀਂ ਜਾਣਾ, ਅੱਜ ਮੈਂ ਸਾਰਾ ਦਿਨ ਘਰ ਹਾਂ, ਤੁਹਾਡੇ ਨਾਲ ਰਵਾਂਗਾ। ਕੱਲ੍ਹ ਵੀ ਤੁਹਾਡੇ ਨਾਲ ਬਹੁਤ ਗੱਲਾਂ ਕਰਨੀਆਂ ਸੀ ਤੇ ਤੁਹਾਨੂੰ ਕੁਝ ਦੱਸਣਾ ਸੀ, ਪਰ ਮੈਂ ਭੁੱਲ ਗਿਆ, ਤੁਹਾਨੂੰ ਨੀਂਦ ਆ ਰਹੀ ਸੀ। ਪ੍ਰੀਤ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਨਹਾ ਲਓ, ਫਿਰ ਮੈਂ ਨਾਸ਼ਤਾ ਲਾਉਂਦੀ ਹਾਂ। ਰਵੀ ਨਹਾ ਕੇ ਆਇਆ, ਫਿਰ ਦੋਨਾਂ ਨੇ ਇਕੱਠੇ ਬੈਠ ਕੇ ਨਾਸ਼ਤਾ ਕੀਤਾ। ਉਸ ਦੇ ਦਿਓਰ ਨੇ ਕਿਹਾ, ਭਾਬੀ ਤੁਸੀਂ ਬਹੁਤ ਦਿਨਾਂ ਤੋਂ ਬਾਹਰ ਨਹੀਂ ਗਏ ਤੇ ਵੀਰਾ ਵੀ ਇੱਥੇ ਨਹੀਂ, ਸੋਚ ਰਿਹਾ ਤੁਹਾਨੂੰ ਕਿਤੇ ਘੁਮਾ ਲਿਆਵਾਂ, ਤੁਸੀਂ ਮੇਰੇ ਨਾਲ ਬਾਹਰ ਘੁੰਮਣ ਜਾਓਗੇ? ਪ੍ਰੀਤ ਨੇ ਕਿਹਾ, ਬਹੁਤ ਵਧੀਆ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਜੇ ਅੰਜਲੀ ਨੂੰ ਪਤਾ ਲੱਗਿਆ ਫੇਰ? ਰਵੀ ਕਹਿਣ ਲੱਗਿਆ, ਤੁਸੀਂ ਚਿੰਤਾ ਨਾ ਕਰੋ, ਮੈਨੂੰ ਇੰਨਾ ਵੀ ਹੱਕ ਨਹੀਂ ਕਿ ਮੈਂ ਤੁਹਾਨੂੰ ਬਾਹਰ ਘੁਮਾ ਕੇ ਲਿਆਵਾਂ ਅਤੇ ਫਿਰ ਤੁਹਾਨੂੰ ਫਿਲਮ ਵੀ ਵਿਖਾਉਣਾ ਹਾਂ ਤੇ ਕਿਸੇ ਹੋਟਲ ਵਿੱਚ ਆਪਾਂ ਰੋਟੀ ਵੀ ਖਾਵਾਂਗੇ। ਸ਼ਾਮ ਹੋ ਗਈ ਸੀ, ਉਹਨਾਂ ਨੇ ਬਹੁਤ ਸਮਾਨ ਖਰੀਦਿਆ।
ਉਸ ਤੋਂ
ਬਾਅਦ ਰਵੀ ਨੇ ਰਾਤ ਦੀ ਰੋਟੀ ਬਾਹਰ ਹੀ ਖਾਈ ਤੇ ਫਿਰ ਘਰ ਵਾਪਸ ਆ ਹੀ ਰਹੇ ਸੀ ਕਿ ਇੰਨੇ ਵਿੱਚ ਪ੍ਰੀਤ ਦੇ ਫੋਨ ਉੱਤੇ ਉਸ ਦੇ ਘਰ ਵਾਲੇ ਦਾ ਫੋਨ ਆ ਗਿਆ ਸੀ। ਪ੍ਰੀਤ ਨੇ ਉਸ ਦਾ ਫੋਨ ਚੁੱਕਿਆ ਤੇ ਉਸ ਨਾਲ ਗੱਲਾਂ ਕਰਨ ਲੱਗੀ। ਇੰਨੇ ਵਿੱਚ ਉਸ ਦੇ ਦਿਓਰ ਨੇ ਉਸ ਨੂੰ ਕਿਹਾ, ਭਾਬੀ ਗੱਡੀ ਵਿੱਚ ਬੈਠੋ, ਘਰ ਚੱਲਦੇ ਹਾਂ। ਥੋੜ੍ਹੇ ਚਿਰ ਵਿੱਚ ਪ੍ਰੀਤ ਨੇ ਕਿਹਾ ਕਿ ਮੈਂ ਤੁਹਾਨੂੰ ਫੇਰ ਗੱਲ ਕਰਦੀ ਹਾਂ, ਹਾਲੇ ਮੈਂ ਬਹੁਤ
ਬਿਜ਼ੀ ਹਾਂ। ਉਸ ਦੀ ਗੱਲ ਸੁਣੇ ਬਿਨਾਂ ਹੀ ਪ੍ਰੀਤ ਨੇ ਫੋਨ ਕੱਟ ਦਿੱਤਾ ਸੀ। ਪ੍ਰੀਤ ਨੇ ਅਜਿਹਾ ਪਹਿਲੀ ਵਾਰੀ ਕੀਤਾ ਸੀ ਤੇ ਘਰ ਵਾਲੇ ਨੂੰ ਬਹੁਤ ਅਜੀਬ ਲੱਗ ਰਿਹਾ ਸੀ। ਉਸ ਨੂੰ ਫੋਨ ਤੇ ਕਿਸੇ ਆਦਮੀ ਦੀ ਆਵਾਜ਼ ਸੁਣਾਈ ਦਿੱਤੀ। ਸੋਚਣ ਲੱਗਾ ਕਿ ਪ੍ਰੀਤ ਕਿਸ ਦੇ ਨਾਲ ਗਈ ਹੈ ਅਤੇ ਉਹ ਆਦਮੀ ਕੌਣ ਸੀ। ਫਿਰ ਉਸਨੇ ਸੋਚਿਆ,
ਕੋਈ ਨਾ, ਜਦੋਂ ਫੋਨ ਕਰੂਗੀ ਉਦੋਂ ਪੁੱਛਾਂਗਾ ਕਿ ਕਿੱਥੇ ਸੀ ਤੇ ਕਿਸ ਨਾਲ ਗਈ ਸੀ।
ਫਿਰ ਰਾਤ ਨੂੰ ਪ੍ਰੀਤ ਨੇ ਆਪਣੇ ਦਿਓਰ ਦੇ ਨਾਲ ਗੱਲਾਂ ਕਰਨ ਲੱਗੀ। ਪ੍ਰੀਤ ਜਦੋਂ ਕਮਰੇ ਵਿੱਚ ਜਾਣ ਲੱਗੀ ਤਾਂ ਰਵੀ ਨੇ ਕਿਹਾ ਕਿ ਮੈਂ ਅੱਜ ਵੀਰੇ ਦੀ ਕਮੀ ਪੂਰੀ ਕਰ ਦਿੱਤੀ, ਤਾਂ ਕਹਿਣ ਲੱਗੀ, ਤੁਸੀਂ ਬਹੁਤ ਚੰਗੇ ਹੋ। ਕਹਿਣ ਲੱਗਾ ਕਿ ਮੈਂ ਕਮੀ ਕਿੱਦਾਂ ਪੂਰੀ ਕਰ ਸਕਦਾ, ਉਹ ਮੇਰੇ ਵੱਸ ਵਿੱਚ ਨਹੀਂ। ਪ੍ਰੀਤ ਸੰਗਣ ਲੱਗੀ ਤੇ ਕਹਿਣ ਲੱਗੀ, ਤੁਸੀਂ ਉਸ ਦੇ ਭਰਾ ਹੋ, ਜਿੰਨਾ ਹੱਕ ਉਹਨਾਂ ਦਾ ਹੈ ਓਨਾ ਤੁਹਾਡਾ
ਹੱਕ ਤੁਹਾਡਾ ਵੀ ਹੈ, ਤੇ ਮੁਸਕਰਾਉਣ ਲੱਗੀ। ਪ੍ਰੀਤ ਦੀ ਸ਼ਰਾਰਤ ਭਰੀ ਮੁਸਕਾਨ ਦੇਖ ਕੇ ਰਵੀ ਸਮਝ ਗਿਆ ਸੀ ਕਿ ਥੋੜ੍ਹੀ ਦੇਰ ਬਾਅਦ ਉਸਨੇ ਕਿਹਾ, ਚਲੋ ਬਹੁਤ ਰਾਤ ਹੋ ਗਈ, ਤੇ ਪ੍ਰੀਤ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਪ੍ਰੀਤ ਨੂੰ ਬਹੁਤ ਬੁਰਾ ਲੱਗ ਰਿਹਾ ਸੀ ਕਿ ਪ੍ਰੀਤ ਨੇ
ਸਾਫ਼-ਸਾਫ਼ ਕਿਹਾ ਸੀ, ਪਰ ਫਿਰ ਵੀ ਉਹ ਉਸ ਦੀ ਇੱਛਾ ਨੂੰ ਨਹੀਂ ਸਮਝਿਆ। ਉਸ ਰਾਤ ਤਾਂ ਪ੍ਰੀਤ ਸੌਂ ਗਈ। ਸਵੇਰੇ ਪ੍ਰੀਤ ਦੇ ਘਰਵਾਲੇ ਦਾ ਫੋਨ ਆਇਆ। ਜਦੋਂ ਉਸਨੇ ਪ੍ਰੀਤ ਨੂੰ ਪੁੱਛਿਆ ਕਿ ਕੱਲ੍ਹ ਤੂੰ ਕਿੱਥੇ ਗਈ ਸੀ ਅਤੇ ਕਿਸ ਦੀ ਗੱਡੀ ਵਿੱਚ ਆ ਰਹੀ ਸੀ, ਤਾਂ ਉਸਨੇ ਪੁੱਛਿਆ ਕਿਸ ਨਾਲ ਗਈ ਸੀ, ਤਾਂ ਉਸਨੇ ਕਿਹਾ, ਕੀ ਮਤਲਬ, ਜਦੋਂ ਮੈਂ ਤੁਹਾਨੂੰ ਫੋਨ ਕੀਤਾ ਤੇ ਆਦਮੀ ਦੀ ਆਵਾਜ਼ ਆ ਰਹੀ ਸੀ ਜਿਸ ਦੇ ਬੁਲਾਉਣ ਤੇ ਤੂੰ ਫੋਨ ਹੀ ਕੱਟ ਦਿੱਤਾ। ਉਸਨੇ ਕਿਹਾ ਕਿ ਮੈਂ ਦੇਵਰ ਜੀ ਨਾਲ ਦਵਾਈ ਲੈਣ ਗਈ ਸੀ, ਮੇਰੀ ਸਿਹਤ ਠੀਕ ਨਹੀਂ ਸੀ। ਤਾਂ ਉਸ ਦਾ ਘਰ ਵਾਲਾ ਕਹਿਣ ਲੱਗਾ ਕਿ ਤੈਨੂੰ ਕੀ ਹੋਇਆ? ਉਹ ਘਬਰਾ ਗਿਆ ਤੇ ਉਸਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਇਸ ਲਈ ਮੈਂ ਤੁਹਾਨੂੰ ਨਹੀਂ ਦੱਸਿਆ ਸੀ, ਦਰਅਸਲ ਮੇਰੀ ਸਿਹਤ ਖਰਾਬ ਹੋ ਗਈ ਸੀ ਅਤੇ ਰਵੀ ਮੈਨੂੰ ਡਾਕਟਰ ਕੋਲ ਲੈ ਗਿਆ ਸੀ ਤੇ ਮੈਨੂੰ ਬੁਖਾਰ ਸੀ। ਉਸ ਦੇ ਘਰ ਵਾਲੇ ਨੇ ਕਿਹਾ, ਤੂੰ ਆਪਣਾ ਧਿਆਨ ਰੱਖ ਤੇ ਦਵਾਈ ਟਾਈਮ ਤੇ ਲੈ ਤੇ ਫੇਰ ਤੋਂ ਡਾਕਟਰ ਨੂੰ ਜ਼ਰੂਰ ਦਿਖਾ ਦੇਈਂ। ਪ੍ਰੀਤ ਨੇ ਦਿਓਰ ਦੇ ਜਾਣ ਤੋਂ ਪਹਿਲਾਂ ਹੀ ਸਾਰਾ ਕੰਮ ਕਰ ਲਿਆ ਸੀ। ਹੁਣ ਉਹ ਦਫ਼ਤਰ ਚਲਾ ਗਿਆ ਸੀ, ਪਰ ਪ੍ਰੀਤ ਦਾ ਘਰ ਵਿੱਚ ਇਕੱਲੇ ਦਿਲ ਨਹੀਂ ਲੱਗ ਰਿਹਾ ਸੀ। ਉਸ ਦੇ ਅਰਮਾਨ ਬਾਰ-ਬਾਰ ਮਚਲ ਰਹੇ ਸੀ। ਪ੍ਰੀਤ ਨੇ ਆਪਣੇ ਦਿਓਰ ਨੂੰ ਫੋਨ ਕੀਤਾ ਤੇ ਕਿਹਾ ਕਿ ਉਸਨੇ ਕੀ ਹੋਇਆ ਭਾਬੀ? ਪ੍ਰੀਤ ਕਹਿਣ ਲੱਗੀ, ਕੁਝ ਨਹੀਂ, ਬਸ ਤੇਰੀ ਯਾਦ ਆ ਰਹੀ ਸੀ, ਇਸ ਲਈ ਤੇਰੇ ਨਾਲ ਸਮਾਂ ਬਿਤਾਉਣਾ ਚਾਹੁੰਦੀ ਸੀ, ਮੈਨੂੰ ਤੇਰੇ ਨਾਲ ਬਹੁਤ ਵਧੀਆ ਲੱਗਦਾ। ਪ੍ਰੀਤ ਦਾ ਘਰ ਵਾਲੇ ਦਾ ਫੋਨ ਆ ਰਿਹਾ ਸੀ, ਪਰ ਉਹ ਚੁੱਕ ਨਹੀਂ ਰਹੀ ਸੀ ਤੇ ਆਪਣੇ ਦਿਓਰ ਰਵੀ ਨਾਲ ਗੱਲਾਂ ਕਰ ਰਹੀ ਸੀ।
ਉਸ ਦਾ ਘਰਵਾਲਾ ਚਿੰਤਾ ਕਰ ਰਿਹਾ ਸੀ, ਪਿਛਲੇ ਇੱਕ ਘੰਟੇ ਤੋਂ ਫੋਨ ਕਰ ਰਿਹਾ ਸੀ, ਪਰ ਪ੍ਰੀਤ ਦਾ ਫੋਨ ਬਿਜ਼ੀ ਆ ਰਿਹਾ ਸੀ। ਇਸ ਤੋਂ ਪਹਿਲਾਂ ਕਦੀ ਪ੍ਰੀਤ ਦਾ ਫੋਨ ਇੰਨਾ ਬਿਜ਼ੀ ਨਹੀਂ ਆਉਂਦਾ ਸੀ। ਪ੍ਰੀਤ ਥੋੜ੍ਹੇ ਚਿਰ ਵਿੱਚ ਹੀ ਬੈਕ ਕਾਲ ਕਰਦੀ ਸੀ, ਪਰ ਅੱਜ ਪੂਰਾ ਦਿਨ ਨਿਕਲ ਗਿਆ ਸੀ। ਪ੍ਰੀਤ ਦਾ ਘਰਵਾਲਾ ਉਸ ਦੇ ਫੋਨ ਦੀ ਉਡੀਕ ਕਰ ਰਿਹਾ ਸੀ, ਪਰ ਪ੍ਰੀਤ ਨੇ
ਫੋਨ ਹੀ ਨਾ ਕੀਤਾ। ਉਸ ਨੂੰ ਚਿੰਤਾ ਹੋ ਰਹੀ ਸੀ। ਫਿਰ ਰਵੀ ਆ ਗਿਆ ਤੇ ਰਵੀ ਆ ਕੇ ਨਹਾਉਣ ਚਲਾ ਗਿਆ ਤੇ ਜਦੋਂ ਫਰੈਸ਼ ਹੋ ਕੇ ਬਾਹਰ ਆਇਆ ਤਾਂ ਪ੍ਰੀਤ ਨੇ ਉਸ ਨੂੰ ਆਵਾਜ਼ ਮਾਰੀ, ਉਸ ਨੂੰ ਰੋਟੀ ਲਿਆਉਣ ਲਈ ਕਿਹਾ ਤੇ ਪ੍ਰੀਤ ਨੇ ਅਤੇ ਉਸ ਨੇ ਦੋਨਾਂ ਨੇ ਰੋਟੀ ਖਾਧੀ। ਉਸ ਨੇ ਆਪਣੇ ਹੱਥਾਂ ਨਾਲ ਰਵੀ ਨੂੰ ਆਈਸਕ੍ਰੀਮ ਖਵਾਈ।
ਦੋਨੋਂ ਮਿਲ ਕੇ ਆਈਸਕ੍ਰੀਮ ਖਾ ਰਹੇ ਸੀ ਅਤੇ ਗੱਲਾਂ ਕਰ ਰਹੇ ਸੀ। ਰਵੀ ਨੇ ਪੁੱਛਿਆ, ਭਾਬੀ, ਹੁਣ ਤਾਂ ਤੁਹਾਨੂੰ ਵੀਰੇ ਦੀ ਯਾਦ ਨਹੀਂ ਆ ਰਹੀ?
ਪ੍ਰੀਤ ਨੇ ਕਿਹਾ, ਨਹੀਂ, ਮੈਨੂੰ ਨਹੀਂ ਯਾਦ ਆ ਰਹੀ, ਅੱਜ ਤਾਂ ਮੈਂ ਪੂਰਾ ਦਿਨ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ। ਫਿਰ ਉਸ ਦੇ ਦਿਓਰ ਨੇ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲੈਂਦੇ ਹੋਏ ਕਿਹਾ, ਤੁਸੀਂ ਚਾਹੋ ਤਾਂ ਮੈਂ ਵੀਰੇ ਦੀ ਕਮੀ ਪੂਰੀ ਕਰ ਸਕਦਾ। ਪ੍ਰੀਤ ਸੁਣ ਕੇ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ, ਕਿਉਂਕਿ ਪ੍ਰੀਤ ਆਪਣੇ ਦਿਓਰ ਦਾ ਇਸ਼ਾਰਾ ਸਮਝ ਗਈ ਸੀ। ਉਹ ਹੁਣ ਬਹੁਤ ਸੋਚ ਰਹੀ ਸੀ ਕਿ ਆਪਣੇ ਕਮਰੇ ਵਿੱਚ ਜਾਵੇ ਤੇ ਦਿਓਰ ਵੀ ਸਮਝ ਗਿਆ ਸੀ ਕਿ ਪ੍ਰੀਤ ਕੀ ਚਾਹੁੰਦੀ ਹੈ। ਉਸ ਤੋਂ ਬਾਅਦ ਪ੍ਰੀਤ ਦੇ ਦਿਓਰ ਨੇ ਉਸ ਨੂੰ ਆਪਣੀ ਬਾਹਾਂ ਵਿੱਚ ਚੁੱਕਿਆ ਤੇ ਕਮਰੇ ਵਿੱਚ ਲੈ ਗਿਆ। ਪ੍ਰੀਤ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਬਹੁਤ ਦਿਨਾਂ ਤੋਂ ਉਸ ਦੀ ਇੱਛਾ ਸੀ ਜੋ ਕਿ ਪੂਰੀ ਹੋਣ ਜਾ ਰਹੀ ਸੀ। ਘਰ ਵਾਲੇ ਤੋਂ ਦੂਰ ਰਹਿਣ ਕਰਕੇ ਉਸ ਦਾ ਦਿਲ ਨਹੀਂ ਲੱਗਦਾ ਸੀ। ਪ੍ਰੀਤ ਨੇ ਰਵੀ ਨੂੰ ਕਿਹਾ ਕਿ ਪ੍ਰੀਤ, ਅੱਜ ਤੇਰੇ ਘਰ ਵਾਲੇ ਦੀ ਸਾਰੀ ਕਮੀ ਪੂਰੀ ਹੋ ਜਾਣੀ। ਉਸ ਤੋਂ ਬਾਅਦ ਉਹਨਾਂ ਨੇ ਪ੍ਰੀਤ ਨੂੰ ਬੈੱਡ ਤੇ ਪਾ ਦਿੱਤਾ ਤੇ ਦੋਨਾਂ ਨੇ ਮਿਲ ਕੇ ਖੇਡ ਖੇਡਿਆ। ਕਮਰੇ ਤੋਂ ਬਾਹਰ ਤੱਕ ਪ੍ਰੀਤ ਦੀਆਂ ਆਵਾਜ਼ਾਂ ਆ ਰਹੀਆਂ ਸੀ। ਕਿਸੇ ਨੇ ਦਰਵਾਜ਼ਾ ਖੜਕਾਇਆ ਅਤੇ ਲਾਈਟ ਚਲਾ ਦਿੱਤੀ। ਪ੍ਰੀਤ ਅਤੇ ਉਸ ਦਾ ਦਿਓਰ ਪੂਰੀ ਮਸਤੀ ਵਿੱਚ ਸੀ। ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ ਕਦੋਂ ਦਰਵਾਜ਼ਾ ਖੁੱਲ੍ਹਿਆ
ਅਤੇ ਬੱਤੀ ਜਗੀ। ਫਿਰ ਉਹਨਾਂ ਦੀ ਨਜ਼ਰ ਪਈ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਉੱਥੇ ਹੋਰ ਕੋਈ ਨਹੀਂ, ਸਗੋਂ ਉੱਥੇ ਪ੍ਰੀਤ ਦਾ ਘਰ ਵਾਲਾ ਸੀ। ਉਸ ਨੂੰ ਦੇਖਦੇ ਹੀ ਪ੍ਰੀਤ ਆਪਣੇ ਆਪ ਨੂੰ ਚਾਦਰ ਨਾਲ ਢੱਕਣ ਲੱਗੀ ਤੇ ਉਸ ਦੇ ਦਿਓਰ ਨੇ ਭੱਜ ਕੇ ਆਪਣੇ ਕੱਪੜੇ ਪਾਉਣੇ ਸ਼ੁਰੂ ਕੀਤੇ। ਪ੍ਰੀਤ ਦਾ ਘਰ ਵਾਲਾ ਗੁੱਸੇ ਵਿੱਚ ਸੀ। ਉਸ ਦੀਆਂ ਅੱਖਾਂ ਲਾਲ ਹੋ ਗਈਆਂ ਸੀ।
ਲਾਲ ਹੋ ਗਈਆਂ ਸੀ ਤੇ ਉਸ ਨੇ ਜ਼ੋਰਦਾਰ ਥੱਪੜ ਰਵੀ ਦੇ ਮੂੰਹ ਤੇ ਮਾਰਿਆ ਤੇ ਕਿਹਾ, ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੂੰ ਮੇਰੀ ਘਰਵਾਲੀ ਨਾਲ ਇੱਦਾਂ ਕਰੇਂਗਾ। ਪ੍ਰੀਤ ਆਪਣੇ ਘਰ ਵਾਲੇ ਨੂੰ ਦੇਖ ਕੇ ਰੋਣ ਲੱਗੀ ਤੇ ਕਹਿਣ ਲੱਗੀ, ਦੇਖੋ, ਤੁਸੀਂ ਬਿਲਕੁਲ ਸਹੀ ਸਮੇਂ ਤੇ ਆਏ ਹੋ। ਤੁਹਾਡੇ ਭਰਾ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਜਿੱਦਾਂ ਹੀ ਪ੍ਰੀਤ ਦੀ ਗੱਲ ਰਵੀ ਨੇ ਸੁਣੀ ਤਾਂ ਉਸ ਦੇ
ਹੋਸ਼ ਉੱਡ ਗਏ ਤੇ ਕਹਿਣ ਲੱਗਿਆ, ਪ੍ਰੀਤ ਭਾਬੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਤੁਹਾਡੀ ਮਰਜ਼ੀ ਨਾਲ ਹੀ ਤਾਂ ਸਭ ਕੁਝ ਹੋਇਆ ਹੈ। ਤੁਸੀਂ ਆਪ ਹੀ ਚਾਹੁੰਦੇ ਸੀ ਕਿ ਮੈਂ ਤੁਹਾਡੇ ਨਾਲ ਇਹ ਸਭ ਕੁਝ ਕਰਾਂ। ਪ੍ਰੀਤ ਨੇ ਸਭ ਗੱਲਾਂ ਤੋਂ ਇਨਕਾਰ ਕਰ ਦਿੱਤਾ ਤੇ ਰੋਣ ਲੱਗੀ। ਪ੍ਰੀਤ ਦਾ ਘਰ ਵਾਲਾ ਉਸ ਕੋਲ ਆਇਆ ਤੇ ਉਸ ਨੂੰ ਦੇਖ ਕੇ ਜ਼ੋਰ-ਜ਼ੋਰ ਦੀ ਰੋ ਰਹੀ ਸੀ, ਪਰ ਉਸ ਨੇ ਪ੍ਰੀਤ ਵੱਲ ਧਿਆਨ ਨਾ ਦਿੱਤਾ ਤੇ ਉਸ ਨੂੰ ਬਹੁਤ ਗੁੱਸਾ ਆਇਆ ਹੋਇਆ ਸੀ। ਥੋੜ੍ਹੇ ਚਿਰ ਵਿੱਚ ਉਸ ਨੇ
ਪ੍ਰੀਤ ਦੇ ਮੂੰਹ ਤੇ ਥੱਪੜ ਮਾਰਿਆ ਤੇ ਕਿਹਾ, ਤੈਨੂੰ ਮੈਂ ਬੇਵਕੂਫ ਲੱਗਦਾ? ਜੋ ਕਹੇਂਗੀ ਮੈਂ ਸੱਚ ਮੰਨ ਲਵਾਂਗਾ। ਮੈਂ ਤੇਰੀਆਂ ਤੇ ਰਵੀ ਦੀਆਂ ਗੱਲਾਂ ਸੁਣ ਲਈਆਂ ਸੀ।
ਸ਼ਾਇਦ ਤੈਨੂੰ ਯਾਦ ਨਹੀਂ ਹੋਣਾ, ਇਸ ਘਰ ਦੀ ਦੂਜੀ ਚਾਬੀ ਮੇਰੇ ਕੋਲ ਹੈ, ਕਿਉਂਕਿ ਮੈਂ ਜਦੋਂ ਵੀ ਆਉਣਾ ਰਾਤ ਨੂੰ ਹੀ ਆਉਣਾ, ਤਾਂ ਘਰ ਵਿੱਚ ਕਿਸੇ ਨੂੰ ਤੰਗ ਨਾ ਕਰਾਂ, ਇਸ ਲਈ ਘਰ ਦੀ ਇੱਕ ਚਾਬੀ ਮੇਰੇ ਕੋਲ ਹੈ, ਮੈਂ ਆਪ ਹੀ ਆ ਜਾਂਦਾ। ਤੇ ਅੱਜ ਜਦੋਂ ਤੂੰ ਇਹ ਕਿਹਾ
ਕਿ ਤੇਰੀ ਸਿਹਤ ਠੀਕ ਨਹੀਂ ਤਾਂ ਮੈਨੂੰ ਤੇਰੀ ਚਿੰਤਾ ਹੋਈ। ਤੂੰ ਮੇਰਾ ਫੋਨ ਹੀ ਨਹੀਂ ਚੁੱਕਿਆ। ਪਹਿਲਾਂ ਫੋਨ ਬਿਜੀ ਸੀ ਤੇ ਫਿਰ ਫੋਨ ਸਵਿਚ ਆਫ ਹੋ ਗਿਆ ਤਾਂ ਮੈਨੂੰ ਤੇਰੀ ਚਿੰਤਾ ਹੋ ਗਈ, ਇਸ ਲਈ ਮੈਂ ਜਲਦੀ ਵਿੱਚ ਛੁੱਟੀ ਲੈ ਕੇ ਇੱਥੇ ਆਇਆ।
ਆਉਂਦੇ ਹੀ ਮੈਨੂੰ ਰਾਤ ਹੋ ਗਈ ਤੇ ਮੈਂ ਦੂਜੀ ਚਾਬੀ ਨਾਲ ਘਰ ਦਾ ਦਰਵਾਜ਼ਾ ਖੋਲ੍ਹਿਆ ਅਤੇ ਸਿੱਧਾ ਆਪਣੇ ਕਮਰੇ ਵਿੱਚ ਗਿਆ ਤੇ ਤੈਨੂੰ ਦੇਖਿਆ, ਤੂੰ ਉੱਥੇ ਨਹੀਂ ਸੀ। ਫਿਰ ਤੈਨੂੰ ਰਸੋਈ ਵਿੱਚ ਵੀ ਦੇਖਿਆ। ਫਿਰ ਮੈਨੂੰ ਰਵੀ ਦੇ ਕਮਰੇ ਵਿੱਚੋਂ ਆਵਾਜ਼ ਆ ਰਹੀ ਸੀ, ਜਦੋਂ ਕਿ ਤੂੰ ਮੈਨੂੰ ਦੱਸਿਆ ਸੀ ਕਿ ਅੰਜਲੀ ਤਾਂ ਪੇਕੇ ਗਈ ਹੋਈ ਹੈ। ਪਹਿਲਾਂ ਮੈਨੂੰ ਲੱਗਿਆ ਕਿ ਸ਼ਾਇਦ ਤੂੰ ਹੋਵੇਂ, ਪਰ ਮੇਰਾ ਦਿਲ ਨਹੀਂ ਮੰਨਿਆ। ਮੈਨੂੰ ਲੱਗਿਆ ਏਦਾਂ ਨਹੀਂ ਹੋ ਸਕਦਾ, ਰਵੀ ਕਿਸੇ ਕੁੜੀ ਨੂੰ ਲੈ ਕੇ ਆਇਆ ਹੋਵੇ। ਇਹ ਸੋਚ ਕੇ ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ। ਮੈਂ ਸੋਚਿਆ ਕਿ ਹੁਣ ਮੈਂ ਰਵੀ ਨੂੰ ਰੰਗੇ ਹੱਥੀਂ ਫੜੂੰਗਾ ਅਤੇ ਉਸ ਨੂੰ ਉਸ ਦੀ ਗਲਤੀ ਦਾ ਅਹਿਸਾਸ ਕਰਾਊਂਗਾ। ਪਰ ਇੱਥੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਦਾ ਨਜ਼ਾਰਾ ਦੇਖ ਕੇ ਮੈਨੂੰ ਮੇਰੀ ਹੀ ਗਲਤੀ ਦਾ ਅਹਿਸਾਸ ਹੋ ਗਿਆ। ਤੁਸੀਂ ਇੱਕ ਦੂਜੇ ਵਿੱਚ ਇੰਨੀ ਬੁਰੀ ਤਰ੍ਹਾਂ ਮਸਤ ਸੀ ਕਿ ਪਿਛਲੇ ਪੰਜ ਮਿੰਟ ਤੋਂ ਮੈਂ ਇੱਥੇ ਖੜ੍ਹਾ ਤੁਹਾਡਾ ਗੰਦਾ ਖੇਲ ਦੇਖ ਰਿਹਾ ਸੀ ਤੇ ਤੁਹਾਨੂੰ ਪਤਾ ਵੀ ਨਹੀਂ ਸੀ। ਉਸ ਵਿੱਚ ਕਿਤੋਂ ਵੀ ਏਦਾਂ ਨਹੀਂ ਲੱਗ ਰਿਹਾ ਸੀ ਕਿ ਰਵੀ ਨੇ ਤੇਰੇ ਨਾਲ ਜ਼ਬਰਦਸਤੀ ਕੀਤੀ ਹੋਵੇ। ਪ੍ਰੀਤ ਦਾ ਘਰ ਵਾਲਾ ਇਹ ਕਹਿ ਰਿਹਾ ਸੀ ਕਿ ਤੂੰ ਮੇਰੇ ਭਰਾ ਕਹਿਣ ਦੇ ਲਾਇਕ ਨਹੀਂ। ਉਸ ਤੋਂ ਬਾਅਦ ਉਹ ਉੱਥੋਂ ਚਲਾ ਗਿਆ। ਸਵੇਰੇ ਪ੍ਰੀਤ ਦੀ ਦਰਾਣੀ ਵਾਪਸ ਆਈ। ਉਸ ਦੇ ਨਾਲ ਪ੍ਰੀਤ ਦਾ ਘਰ ਵਾਲਾ ਵੀ ਸੀ। ਉਸ ਨੇ ਉਸ ਦੀ ਘਰਵਾਲੀ ਨੂੰ ਸਭ ਦੱਸ ਦਿੱਤਾ ਸੀ ਕਿ ਪ੍ਰੀਤ ਨੇ ਉਸ ਤੋਂ ਪਿੱਛੋਂ ਕੀ ਕੀਤਾ। ਅੰਜਲੀ ਬਹੁਤ ਰੋ ਰਹੀ ਸੀ ਤੇ ਆਪਣੇ ਘਰ ਵਾਲੇ ਨੂੰ ਬਹੁਤ ਕੁਝ ਕਹਿ ਰਹੀ ਸੀ। ਕਹਿ ਰਹੀ ਸੀ ਕਿ ਆਖਰ ਮੇਰੇ ਪਿਆਰ ਵਿੱਚ ਕੀ ਕਮੀ ਸੀ, ਜੇ ਕੁਝ ਦਿਨਾਂ ਲਈ ਮੈਂ ਗਈ ਤਾਂ ਤੁਹਾਨੂੰ ਇਹ ਸਭ ਕਰਨ ਦੀ ਲੋੜ ਪੈ ਗਈ, ਉਹ ਵੀ ਆਪਣੇ ਭਰਾ ਦੀ ਘਰਵਾਲੀ ਨਾਲ। ਤੂੰ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ। ਤੁਸੀਂ ਲੋਕਾਂ ਨੇ ਕੁਝ ਸਮੇਂ ਦੇ ਮਜ਼ੇ ਲਈ ਸਾਡੀ ਜ਼ਿੰਦਗੀ ਖਰਾਬ ਕਰ ਦਿੱਤੀ, ਸਾਡੇ ਯਕੀਨ ਨੂੰ ਤੋੜ ਦਿੱਤਾ। ਪ੍ਰੀਤ ਦੀ ਦਰਾਣੀ ਆਪਣਾ ਸਮਾਨ ਪੈਕ ਕਰ ਰਹੀ ਸੀ ਤੇ ਰਵੀ ਉਸ ਨੂੰ ਰੋਕ ਰਿਹਾ ਸੀ ਤੇ ਕਹਿ ਰਿਹਾ ਸੀ, ਮੈਨੂੰ ਮਾਫ਼ ਕਰ ਦੇ, ਅੱਜ ਤੋਂ ਬਾਅਦ ਮੈਂ ਗਲਤੀ ਨਹੀਂ ਕਰਾਂਗਾ। ਪਰ ਪ੍ਰੀਤ ਨੇ ਕਿਹਾ ਕਿ ਇਹ ਗਲਤੀ ਨਹੀਂ, ਇਹ ਜਾਣ ਬੁੱਝ ਕੇ ਕੀਤਾ ਹੋਇਆ ਗੁਨਾਹ ਹੈ, ਇਸ ਲਈ ਕੋਈ ਮਾਫ਼ੀ ਨਹੀਂ। ਅੱਜ ਤੋਂ ਬਾਅਦ ਤੂੰ ਆਜ਼ਾਦ ਹੈ, ਜੋ ਚਾਹੇ ਕਰ। ਮੈਂ ਤੈਨੂੰ ਬਹੁਤ ਛੇਤੀ ਤਲਾਕ ਦੇ ਕਾਗਜ਼ ਭੇਜ ਦੇਵਾਂਗੀ ਤੇ ਮੈਂ ਅੱਜ ਤੋਂ ਬਾਅਦ ਤੇਰੇ ਨਾਲ ਨਹੀਂ ਰਹਾਂਗੀ। ਉਸ ਤੋਂ ਬਾਅਦ ਉਹ ਆਪਣੇ ਪੇਕੇ ਚਲੀ ਗਈ ਤੇ ਉਧਰੋਂ ਪ੍ਰੀਤ ਦਾ ਘਰ ਵਾਲਾ ਵੀ ਉਸ ਨੂੰ ਛੱਡ ਕੇ ਚਲਾ ਗਿਆ ਤੇ ਉਸ ਨੂੰ ਤਲਾਕ ਦੇ ਦਿੱਤਾ। ਹੁਣ ਪ੍ਰੀਤ ਅਤੇ ਉਸ ਦਾ ਦਿਓਰ ਕਿਸੇ ਵੀ ਥਾਂ ਦੇ ਨਾ ਰਹੇ, ਕਿਉਂਕਿ ਉਸ ਨੇ ਪਹਿਲਾਂ ਹੀ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ
ਕਿ ਰਵੀ ਨੇ ਮੇਰੇ ਨਾਲ ਧੱਕਾ ਕੀਤਾ, ਜਿਸ ਕਰਕੇ ਰਵੀ ਵੀ ਉਸ ਤੋਂ ਨਫ਼ਰਤ ਕਰ ਰਿਹਾ ਸੀ ਤੇ ਉਹ ਵੀ ਉਸ ਕੋਲ ਨਹੀਂ ਜਾ ਸਕਦੀ ਸੀ। ਦੋਨੋਂ ਆਪਣੀ ਕਿਸਮਤ ਤੇ ਰੋ ਰਹੇ ਸੀ। ਪ੍ਰੀਤ ਦਾ ਘਰ ਵਾਲਾ ਉੱਥੋਂ ਚਲਾ ਗਿਆ ਜਿੱਥੇ ਕੰਮ ਕਰਦਾ ਸੀ।
ਪ੍ਰੀਤ ਦੀ ਦਰਾਣੀ ਆਪਣੇ ਪੇਕੇ ਚਲੀ ਗਈ ਅਤੇ ਹੁਣ ਪ੍ਰੀਤ ਪੂਰੀ ਤਰ੍ਹਾਂ ਬਰਬਾਦ ਸੀ। ਉਹ ਆਪਣੇ ਪੇਕੇ ਜ਼ਿੰਦਗੀ ਗੁਜ਼ਾਰ ਰਹੀ ਸੀ। ਉਸ ਦੇ ਪੇਕੇ ਜ਼ਿਆਦਾ ਅਮੀਰ ਨਹੀਂ ਸੀ। ਭਾਬੀਆਂ ਬਹੁਤ ਕੰਮ ਕਰਵਾਉਂਦੀਆਂ ਤੇ ਮਿਹਣੇ ਮਾਰਦੀਆਂ ਤੇ ਸਾਰਾ ਉਸ ਨੂੰ ਕੰਮ ਕਰਨਾ ਪੈਂਦਾ। ਇਸ ਤਰ੍ਹਾਂ ਉਹਨਾਂ ਦਾ ਹੱਸਦਾ ਖੇਲਦਾ ਪਰਿਵਾਰ ਬਰਬਾਦ ਹੋ ਗਿਆ ਸੀ। ਅੱਜ ਇਸ ਗੱਲ ਨੂੰ ਤਿੰਨ ਸਾਲ ਹੋ ਗਏ। ਪ੍ਰੀਤ ਦਾ ਦਿਓਰ ਰਵੀ ਨਸ਼ੇ ਵਿੱਚ ਰਹਿੰਦਾ ਹੈ ਤੇ ਕਿਉਂਕਿ ਉਸ ਦਾ ਪਰਿਵਾਰ ਉਸ ਤੋਂ ਦੂਰ ਹੋ ਗਿਆ। ਦੋਸਤੋ, ਰਿਸ਼ਤੇ ਵਿਸ਼ਵਾਸ ਦੀ ਬਹੁਤ ਕਮਜ਼ੋਰ ਨਾਲ ਡੋਰ ਨਾਲ ਬੰਨੇ ਹੁੰਦੇ ਨੇ। ਕੁਝ ਪਲਾਂ ਦੇ ਮਜ਼ੇ ਲਈ ਇਹ ਰਿਸ਼ਤਿਆਂ ਨੂੰ ਧੋਖਾ ਦਿੱਤਾ ਜਾਂਦਾ ਤਾਂ ਉਹਨਾਂ ਦੇ ਨਤੀਜੇ ਗਲਤ ਹੀ ਹੁੰਦੇ ਨੇ। ਜੇ ਲੋਕ ਤੁਹਾਨੂੰ ਪਿਆਰ ਕਰਦੇ ਨੇ ਉਹਨਾਂ ਦੀ ਇੱਜ਼ਤ ਕਰੋ। ਜੀਵਨ ਸਾਥੀ ਬਹੁਤ ਮੁਸ਼ਕਲ ਨਾਲ ਮਿਲਦੇ ਨੇ। ਧੰਨਵਾਦ ਜੀ।